ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਮੈਂ ਜਿਹੜੀ ਚੀਜ਼ ਤੁਹਾਨੂੰ ਦਿਖਾਉਣ ਲੱਗਿਆ, ਉਹ ਧਿਆਨ ਨਾਲ ਜਰਾ ਦੇਖ ਲਈਏ, ਕਿਤੇ ਤੁਹਾਡੇ ਨਾਲ ਨਾ ਠੱਗੀ ਹੋ ਜੇ। ਕਿਉਂਕਿ ਇਹ ਜਿਹੜੀ ਐਪ ਹੈ, ਇਹ ਐਪ ਵਾਲੇ ਕਹਿੰਦੇ ਨੇ, ਐਡ ਦਿੰਦਾ ਇਹਦਾ ਉਹ ਰਾਜਪਾਲ ਯਾਦਵ ਹੈ ਸ਼ਾਇਦ ਉਸ ਕਲਾਕਾਰ ਦਾ ਨਾਂ, ਤੇ ਉਹ ਦਿੰਦਾ ਐਡ, ਇਹਦੀ ਐਡ ਦਿੰਦਾ ਤੇ ਉਹ ਕਹਿੰਦਾ ਵੀ 3.5% ਡਿਸਕਾਊਂਟ ਦਿੰਦੇ ਆ ਇਹ ਰੀਚਾਰਜ ਕਰਨ 'ਤੇ ਤੁਹਾਨੂੰ, ਠੀਕ ਹੈ। ਤੇ ਮੈਨੂੰ ਇੱਕ ਦੋ ਬੰਦੇ ਨੇ ਦੱਸਿਆ ਵੀ ਸਾਡੇ ਨਾਲ ਫਰੋਡ ਹੈ। ਮੈਂ ਕਿਹਾ ਵੀ ਮੈਂ ਕਰਕੇ ਦੇਣਾ, ਫਿਰ ਮੈਂ ਆਪਦੇ ਚੈਨਲ 'ਤੇ ਪਾਊਂ। ਤੇ ਮੈਂ ਇਹ ਐਪ ਲੋਡ ਕੀਤੀ, ਪਹਿਲਾਂ ਮੈਂ 100 ਰੁਪਈਆ ਪਾਇਆ, ਫਿਰ 200 ਪਾਇਆ, ਉਹ ਰੀਚਾਰਜ ਕੀਤੇ, ਉਹਦੇ 3.5% ਆਉਂਦੇ। ਫਿਰ ਉਸ ਤੋਂ ਬਾਅਦ ਇਹਨਾਂ ਦੀ ਆਪਸ਼ਨ ਆਈ ਕਿ ਵੀ ਹੁਣ ਤੁਸੀਂ 1000 ਰੁਪਈਏ ਦਾ ਘੱਟ ਤੋਂ ਘੱਟ ਰੀਚਾਰਜ ਕਰੋਗੇ ਇਹਦੇ ਵਿੱਚ, ਪਹਿਲਾਂ ਇਹਦੇ 'ਚ ਪਾਓਗੇ ਐਪ 'ਚ, ਫਿਰ ਚੱਲੂਗੀ, ਜਾਂ 5000 ਦਾ। 1000 ਰੁਪਈਆ ਕੱਲ੍ਹ ਜਾਣੀ ਕਿ ਮੈਂ 30 ਤਰੀਕ ਨੂੰ ਇਹਦੇ 'ਚ ਪਾਇਆ ਸੀਗਾ ਤੇ ਉਹਦੇ 'ਚੋਂ ਮੈਂ ਇੱਕ ਰੀਚਾਰਜ ਕੀਤਾ 299 ਰੁਪਏ ਦਾ, ਮਤਲਬ ਕਿ ਇੱਕ, ਸੌਰੀ, 199 ਰੁਪਈਏ ਦਾ। 199 ਰੁਪਈਏ ਦਾ ਰੀਚਾਰਜ ਕਰਕੇ ਤੇ ਮੇਰੇ ਇਹਨਾਂ ਨੇ 200 ਤੋਂ ਵੀ ਵੱਧ ਪੈਸੇ ਹੋਰ ਕੱਟ ਲਏ, ਠੀਕ ਹੈ ਜੀ। ਕੱਟ ਲਏ ਤੇ ਮੈਂ ਇਹਨਾਂ ਦੇ ਕਸਟਮਰ ਕੇਅਰ ਨੂੰ ਲਾਇਆ ਫੋਨ। ਫੋਨ ਲਾਇਆ ਤੇ ਉਹ ਕਹਿੰਦੇ ਜੀ ਤੁਸੀਂ ਦੋ ਨੰਬਰਾਂ 'ਤੇ ਰੀਚਾਰਜ ਕੀਤਾ। ਮੈਂ ਕਿਹਾ ਵੀ ਨਹੀਂ ਕੀਤਾ, ਇੱਕ ਤਾਂ ਮੈਨੂੰ ਪਤਾ ਸੀ ਮੇਰੇ ਕੋਲ, ਮੈਂ ਕਿਸੇ ਆਪਣੇ ਕਰੀਬੀ ਰਿਸ਼ਤੇਦਾਰ ਦੇ ਕੀਤਾ ਸੀ, ਤੇ ਦੂਜਾ ਮੈਂ ਕਿਹਾ ਨੰਬਰ ਦੱਸੋ। ਨੰਬਰ ਉਹਨਾਂ ਨੇ ਦੱਸਿਆ ਵੀ 70474 11003। ਮੈਂ ਬੰਦੇ ਨੂੰ ਫੋਨ ਲਾ ਲਿਆ ਉਹਨੂੰ, ਮੈਂ ਕਿਹਾ ਵੀ ਭਾਈ ਤੇਰਾ ਮੈਂ ਰੀਚਾਰਜ ਕੱਲ੍ਹ ਕੀਤਾ। ਉਹ ਕਹਿੰਦਾ ਵੀ ਸਰ ਬਤਾਈਏ ਕਹਾਂ ਸੇ ਬੋਲ ਰਹੇ ਆਪ? ਮੈਂ ਕਿਹਾ, ਕਹਿੰਦਾ ਮੈਂ ਕਲਕੱਤਾ ਸੇ ਬੋਲ। ਮੈਂ ਕਿਹਾ ਯਾਰ ਐ ਰੀਚਾਰਜ ਕੀਤਾ। ਕਹਿੰਦਾ ਕੈਸੇ ਆਪਕੋ ਪਤਾ ਕਿ ਮੇਰਾ? ਮੈਂ ਕਿਹਾ ਐਂ। ਫਿਰ ਉਹਨੇ ਬੰਦੇ ਨੇ ਮੈਨੂੰ ਦੱਸਿਆ ਵੀ ਬਾਈ ਮੇਰੇ ਨਾਲ ਵੀ ਠੱਗੀ ਹੋਈ, ਇਹ ਐਪ ਵਾਲੇ ਠੱਗੀ ਮਾਰਦੇ ਆ, ਮੇਰੇ ਤਾਂ ਦੋ ਵਾਰੀ ਕਹਿੰਦਾ ਠੱਗੀ ਵੱਜ ਗਈ, ਇੱਕ ਵਾਰੀ 1000 ਰੁਪਈਏ ਦੀ। ਤੇ ਹੁਣ ਸਾਰੇ ਭਰਾ ਦੇਖ ਲਓ ਵੀ <clears throat> ਮਿੱਤਰੋ, ਆਹ ਐਪ ਨਹੀਂ ਆਪਾਂ ਲੋਡ ਕਰਨੀ, ਇਹ ਠੱਗੀ ਦਾ ਸੌਦਾ ਇਹ ਐਪ, ਠੀਕ ਹੈ ਜੀ। 3.5% ਇਹ ਤੁਹਾਨੂੰ ਲਾਲਚ ਦਿੰਦੇ ਆ ਤੇ ਫਿਰ ਉਹ ਕਰਦੇ ਆ। ਆਹ ਦੇਖ, ਇਹਦੇ 'ਚ ਇੱਥੋਂ ਐਂ ਪੈਸੇ ਪੈਂਦੇ ਆ ਜਦੋਂ, ਆਹ ਦੇਖੋ, ਆਹ ਮਨੀ ਪੈਣ ਵਾਲਾ, ਕਿਉਂਕਿ ਹੁਣ ਮੇਰਾ ਤਾਂ ਖੈਰ ਨੈੱਟ ਬੰਦ ਕੀਤਾ ਹੋਇਆ। ਤੇ ਇਹਦੇ 'ਚ ਪੈਸੇ ਪੈਂਦੇ ਆ ਤੇ ਮੁੜ ਕੇ ਕੀ ਹੁੰਦਾ ਵੀ ਫਿਰ ਇਹ ਉਦੋਂ ਬਾਅਦ ਰੀਚਾਰਜ ਹੁੰਦਾ, ਠੀਕ ਹੈ ਨਾ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ ਇਹ ਇਹਦੇ 'ਚ, ਆਹ ਦੇਖੋ ਹੁਣ UPI ਰਾਹੀਂ ਕਿਵੇਂ ਵੀ ਤੁਸੀਂ ਪੈਸੇ ਪਾਓ, ਗੂਗਲ ਪੇ ਤੋਂ, ਫੋਨ ਪੇ ਤੋਂ, ਜਿਵੇਂ ਮਰਜ਼ੀ ਪੈਸੇ ਪਾਓ, ਠੀਕ ਹੈ, ਇਹ ਹੈ। ਤੇ ਉਦੋਂ ਮੁੜ ਕੇ ਇਹ ਰੀਚਾਰਜ ਕਰਨ ਵਾਲਾ ਸਿਸਟਮ ਇਹਨਾਂ ਦਾ ਤੁਹਾਨੂੰ ਦੱਸਦਾ ਵੀ ਆਹ ਦੇਖੋ, ਇੱਥੇ ਆ ਫੋਨ ਰੀਚਾਰਜ, ਉਹਦੇ ਤੋਂ ਆ ਜਾਂਦਾ ਹੈ ਰੀਚਾਰਜ, ਉੱਥੇ ਇੱਥੇ ਹੈਗਾ ਫੋਨ ਰੀਚਾਰਜ, ਆ ਕਿਸੇ ਵੀ ਕੰਪਨੀ ਦਾ ਕਰ ਲਓ, ਠੀਕ ਹੈ ਜੀ। ਤੇ ਇਹ ਜਿਹੜਾ ਰੀਚਾਰਜ ਹੈ, ਇਹਦੇ ਕਰਨ ਤੋਂ ਬਾਅਦ 350 ਰੁਪਈਏ ਡਿਸਕਾਊਂਟ ਮਿਲ ਜੂਗਾ ਤੁਹਾਨੂੰ 100 ਮਗਰ। ਪਰ ਗੱਲ ਕੀ ਹੈ ਵੀ ਇਹ ਹੈ ਫਰਾਡ, ਮੁੜ ਕੇ ਤੁਹਾਡੇ ਨਾਲ ਮਾਰਦੇ ਇਹ ਠੱਗੀ। ਆਹ ਦੇ ਜੀਓ, BSNL, idea, BI ਸਭ ਕੁਛ ਇਹ ਕਰਦੇ ਆ। ਅਤੇ ਇੱਥੇ ਨੰਬਰ ਭਰਨਾ ਅਤੇ ਇਹਨਾਂ ਦੀ ਠੱਗੀ ਮਾਰਦੇ ਆ। ਅਤੇ ਇਹਨਾਂ ਦੇ ਕਸਟਮਰ ਕੇਅਰ ਵਾਲੇ ਨੂੰ ਮੈਂ ਫੋਨ ਲਾਇਆ ਪਹਿਲਾਂ, ਇੱਕ ਕੁੜੀ ਨੇ ਜਿਹਨੇ ਚੱਕਿਆ, ਜਿਹਨੇ ਮੈਨੂੰ ਨੰਬਰ ਦਿੱਤਾ। ਮੈਂ ਚੱਲ ਕਨਫਰਮ ਕੀਤਾ, ਮੈਂ ਦੁਬਾਰਾ ਲਾਇਆ, ਦੁਬਾਰਾ ਕਹਿੰਦਾ ਜੀ ਮੈਂ ਤੁਹਾਡੀ ਜਾਣਕਾਰੀ ਲੈ ਕੇ ਦੱਸਦਾ। ਵੀ ਮੇਰੇ ਤੋਂ ਤੂੰ ਕੁਛ ਪੁੱਛਿਆ ਨਹੀਂ, ਜਾਣਕਾਰੀ ਕਾਹਦੀ ਦੇਂਗਾ? ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ, ਇੱਕ ਨੂੰ ਹੋਰ ਮੈਂ ਲਾਇਆ ਦੁਬਾਰਾ ਕੱਟ ਕੇ, ਉਹਨੇ ਚੱਕਿਆ ਜੀ ਫੋਨ। ਉਹ ਮੈਨੂੰ ਦੱਸਣ ਲੱਗ ਗਿਆ ਆਏਂ ਆ। ਮੈਂ ਕਿਹਾ ਵੀ ਇਹ ਤੁਹਾਡਾ ਗਲਤ ਹੈ। ਅਖੇ ਤੁਸੀਂ ਕਿਸੇ ਨੂੰ OTP, ਮੈਂ ਕਿਹਾ ਮੇਰੇ ਤੋਂ ਸਿਵਾਏ ਫੋਨ ਹੀ ਨਹੀਂ ਕੋਈ ਚੱਕਦਾ, OTP ਕਿਹਨੂੰ ਦੇਣਾ? ਨਾਲੇ ਕਲਕੱਤੇ ਥੋੜ੍ਹਾ ਮੇਰਾ OTP ਜਾ ਵੜਿਆ। ਮੈਂ ਕਿਹਾ ਤੁਹਾਡੀ ਇਹ ਐਪ ਹੈ ਜਿਹੜੀ ਜੇ ਚਲਾਉਂਦੇ ਸੇਫ ਨਹੀਂ। ਮੰਨ ਕੇ ਚਲੋ ਜੀ ਇੱਕ ਨੰਬਰ ਦੀ ਵੀ ਹੈ ਤਾਂ ਤੁਹਾਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਐਪ ਨੂੰ ਤੁਸੀਂ ਲੋਡ ਨਾ ਕਰੋ, ਡਾਊਨਲੋਡ ਕਰਕੇ ਇੰਸਟਾਲ ਕਰਕੇ ਨਾ ਚਲਾਓ, ਕਿਉਂਕਿ ਇਹ ਕਿਤੇ ਤੁਹਾਡੇ ਵੱਧ ਪੈਸਿਆਂ 'ਚ ਤੁਹਾਨੂੰ ਧੋਖਾ ਵੀ ਦੇ ਸਕਦੇ। ਅਤੇ ਇਸ ਕਰਕੇ ਮੈਂ ਇਹਨਾਂ ਦੇ ਹੁਣ ਕਸਟਮਰ ਕੇਅਰ ਨੂੰ ਨੰਬਰ ਲਾਉਣਾ, ਫਿਰ ਆਪਾਂ ਦੇਖਦੇ ਹਾਂ ਉਹ ਕੀ ਕਹਿੰਦਾ। ਠੀਕ ਹੈ ਜੀ, ਓਨਾ ਚਿਰ ਲਈ ਬ੍ਰੇਕ।